ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਆਪਾਂ ਸੂਟ ਦੇ ਜਿਹੜੇ ਚਾਕ ਆ ਫੋਲਡ ਕਰਕੇ ਤੇ ਉਹਨਾਂ ਨੂੰ ਪਾਈਪਿੰਗ ਜਿਹੜੀ ਆ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਕਿਸ ਤਰ੍ਹਾਂ ਲਗਾ ਸਕਦੇ ਆ। ਉਹਦੇ ਵਿੱਚ ਆਪਾਂ ਕੀ ਕਰਨਾ ਹੈ, ਸਭ ਤੋਂ ਪਹਿਲਾਂ ਆਪਣੀ ਜਿਹੜੀ ਹੈ ਸਿਲਾਈ ਆ ਲਗਾ ਲੈਣੀ ਉੱਪਰ, ਜਿਹੜੀ ਆਪਾਂ ਹਿੱਪ ਤੱਕ ਸਿਲਾਈ ਲਗਾਉਂਦੇ ਆ, ਫਿਟਿੰਗ ਦੀ ਸਿਲਾਈ। ਫਿਟਿੰਗ ਦੀ ਸਿਲਾਈ ਲਗਾਉਣ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਨੀਚੇ ਜਿੰਨਾ ਵੀ ਤੁਸੀਂ ਆਪਣਾ ਘੇਰਾ ਰੱਖਣਾ ਹੈ, ਜਿੰਨਾ ਵੀ ਤੁਸੀਂ ਘੇਰਾ ਰੱਖਣਾ ਹੈ ਉਹਦਾ ਤੁਸੀਂ ਨਿਸ਼ਾਨ ਲਗਾ ਲੈਣਾ ਹੈ। ਜਿੰਨਾ ਤੁਸੀਂ ਘੇਰਾ ਰੱਖਣਾ ਉਹਦਾ ਇੱਥੇ ਨਿਸ਼ਾਨ ਆਪਾਂ ਲਗਾ ਲੈਣਾ। ਇੱਥੇ ਮੈਂ 2 ਇੰਚ ਦਾ ਨਿਸ਼ਾਨ ਲਾ ਰਹੀ ਹਾਂ ਕਿਉਂਕਿ ਮੈਂ ਇੱਥੇ ਰਫ ਕੱਪੜੇ ਤੇ ਬਣਾ ਕੇ ਦਿਖਾ ਰਹੀ ਹਾਂ। ਇੱਥੇ 2 ਇੰਚ ਦਾ ਨਿਸ਼ਾਨ ਲਗਾ ਕੇ ਉਸ ਤੋਂ ਬਾਅਦ ਆਪਾਂ ਕੀ ਕਰਨਾ ਹੈ, ਮਸ਼ੀਨ ਦਾ ਜਿਹੜਾ ਬਖਾ ਹੈ ਉਹ ਤੁਸੀਂ ਮੋਟਾ ਕਰ ਲੈਣਾ ਹੈ। ਮਸ਼ੀਨ ਦਾ ਬਖਾ ਪੂਰਾ ਮੋਟਾ ਕਰ ਲੈਣਾ ਹੈ ਤੁਸੀਂ, ਤੇ ਇੱਥੋਂ ਲੈ ਕੇ ਜਿੱਥੋਂ ਤੱਕ ਤੁਹਾਡਾ ਘੇਰੇ ਦਾ ਨਿਸ਼ਾਨ ਹੈ ਉੱਥੋਂ ਤੱਕ ਇੱਕ ਸਿਲਾਈ ਲਗਾ ਲੈਣੀ ਆ। ਮੋਟੇ ਬਖੇ ਨਾਲ ਸਿਲਾਈ ਲਗਾਉਣੀ ਆ ਤੇ ਖਿੱਚ ਕੇ ਸਿਲਾਈ ਲਗਾਉਣੀ ਆ। ਉਸ ਤੋਂ ਬਾਅਦ ਆਪਾਂ ਕੀ ਕਰਾਂਗੇ, ਇਸ ਤਰੀਕੇ ਦੇ ਨਾਲ ਆਪਣੀ ਸ਼ਰਟ ਨੂੰ ਖੋਲ ਲੈਣਾ ਹੈ। ਵੇਖੋ, ਇਹਦੇ ਉੱਪਰ ਆਪਾਂ ਫੋਲਡ ਕਰਨਾ ਹੈ। ਇਸ ਤਰ੍ਹਾਂ ਵੇਖੋ, ਆਹ ਸਾਡਾ ਨਿਸ਼ਾਨ ਹੈ। ਇਹ ਨਿਸ਼ਾਨ ਜਿਹੜਾ ਲਗਾਇਆ ਹੈ, ਇੱਥੇ ਆਪਾਂ ਰੱਖਣੀ ਹੈ ਆਪਣੀ ਪਾਈਪਿੰਗ। ਬਿਲਕੁਲ ਆਹ ਸਿਲਾਈ ਜਿਹੜੀ ਆਪਾਂ ਲਗਾਈ ਹੈ ਮੋਟੇ ਬਖੇ ਨਾਲ ਇਸ ਕਰਕੇ ਲਗਾਉਣੀ ਆ ਤਾਂ ਕਿ ਇਹਨੂੰ ਬਾਅਦ ਵਿੱਚ ਆਪਾਂ ਉਧੇੜ ਸਕੀਏ। ਇਸ ਤਰ੍ਹਾਂ ਫੋਲਡ ਕਰਦੇ ਹੋਏ ਤੁਸੀਂ ਇਹ ਜਿਸ ਤਰ੍ਹਾਂ ਆਪਾਂ ਫੋਲਡ ਕਰਦੇ ਹਾਂ ਪਾਈਪਿੰਗ ਲਗਾਉਣ ਲੱਗਿਆ, ਇਸ ਤਰ੍ਹਾਂ ਤੁਸੀਂ ਇਸ ਨੂੰ ਫੋਲਡ ਕਰ ਲੈਣਾ ਹੈ। ਦੇਖੋ, ਮੈਂ ਬਲੈਕ ਧਾਗੇ ਨਾਲ ਇਸੇ ਲਈ ਲਗਾ ਰਹੀ ਹਾਂ ਡਿਫਰੈਂਟ ਕਲਰ ਦੇ ਨਾਲ, ਤਾਂ ਕਿ ਤੁਹਾਨੂੰ ਆਸਾਨੀ ਦੇ ਨਾਲ ਜਿਹੜੀ ਆ ਸਮਝ ਆ ਜਾਏ। ਇਹਦੇ ਨਾਲ ਤੁਹਾਡਾ ਘੇਰਾ ਬਿਲਕੁਲ ਵੀ ਵੱਡਾ ਛੋਟਾ ਨਹੀਂ ਹੋਏਗਾ, ਬਹੁਤ ਹੀ ਵਧੀਆ ਤਰੀਕੇ ਦੇ ਨਾਲ। ਪਾਈਪਿੰਗ ਜਿਹੜੀ ਹੈ ਤੁਹਾਡੀ ਲੱਗ ਕੇ ਰੈਡੀ ਹੁੰਦੀ ਜਾਣੀ ਹੈ।
ਇੱਧਰਲੇ ਪਾਸੇ ਆਪਾਂ ਪਾਈਪਿੰਗ ਲਗਾ ਲਈ ਆ, ਹੁਣ ਦੂਸਰੇ ਪਾਸੇ ਵੇਖੋ। ਹੁਣ ਚਾਕ ਦੇ ਇਸ ਪਾਸੇ ਆਪਾਂ ਪਾਈਪਿੰਗ ਲਗਾਉਣੀ ਆ। ਵੇਖੋ ਕਿਸ ਤਰ੍ਹਾਂ ਲਗਾਵਾਂਗੇ। ਬਿਲਕੁਲ ਇਹਦੇ ਉੱਪਰ ਉੱਪਰ ਹੀ ਤੁਸੀਂ ਫੇਰ ਰੱਖਣਾ ਹੈ। ਇਹ ਜਿਹੜੀ ਸਿਲਾਈ ਲਗਾਈ ਹੈ, ਇਹਦੇ ਉੱਪਰ ਉੱਪਰ ਹੀ ਰੱਖਣਾ ਵਾ ਤੇ ਇਹ ਵਾਲਾ ਕੱਪੜਾ ਇਸ ਤਰ੍ਹਾਂ ਕਰਕੇ ਇਹਦੇ ਉੱਪਰ ਬਿਲਕੁਲ ਉਹਦੇ ਨਾਲ ਨਾਲ ਕਰਕੇ ਆਪਾਂ ਰੱਖਣੀ ਹੈ ਪਾਈਪਿੰਗ ਆਪਣੀ। ਜਿਹੜੀ ਪਹਿਲੀ ਪਾਈਪਿੰਗ ਲਗਾਈ ਹੈ, ਬਿਲਕੁਲ ਉਹਦੇ ਨਾਲ ਨਾਲ ਕਰਕੇ ਆਪਾਂ ਰੱਖਣੀ ਹੈ। ਆਹ ਵੇਖੋ, ਇਸ ਤਰ੍ਹਾਂ ਕਰਕੇ। ਤੇ ਉੱਪਰ ਤੱਕ, ਜਿੱਥੋਂ ਤੱਕ ਉਹ ਵਾਲੀ ਪਾਈਪਿੰਗ ਲਗਾਈ, ਉੱਥੋਂ ਤੱਕ ਹੀ ਆਪਾਂ ਆਹ ਵਾਲੀ ਲਗਾ ਲੈਣੀ ਹੈ। ਲਗਾਉਣ ਤੋਂ ਬਾਅਦ ਆਪਾਂ ਕਟਿੰਗ ਕਰ ਦਾਂਗੇ। ਹੁਣ ਜਿਹੜੀ ਆ ਆਪਾਂ ਮੋਟੇ ਬਕੇ ਦੇ ਨਾਲ ਸਿਲਾਈ ਲਗਾਈ ਹੋਈ ਹੈ, ਇਹਨੂੰ ਆਪਾਂ ਉਧੇੜ ਦੇਣਾ ਹੈ। ਇਹ ਪੂਰੀ ਸਿਲਾਈ ਨੂੰ ਆਪਾਂ ਪੁੱਟ ਦਾਂਗੇ। ਤੇ ਇਹ ਵੇਖੋ, ਬਿਲਕੁਲ ਪਰਫੈਕਟ ਸਾਡੀ ਜਿਹੜੀ ਪਾਈਪਿੰਗ ਹੈ ਲੱਗ ਕੇ ਰੈਡੀ ਹੋ ਗਈ ਆ ਬਹੁਤ ਹੀ ਵਧੀਆ ਤਰੀਕੇ ਦੇ ਨਾਲ। ਤੇ ਇਹ ਉੱਪਰੋਂ ਵੀ ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਫਿਨਿਸ਼ਿੰਗ ਆ ਗਈ। ਇਸੇ ਤਰੀਕੇ ਦੇ ਨਾਲ ਆਪਾਂ ਆਪਣੇ ਸੂਟ ਨੂੰ ਜਿਹੜੀ ਪਾਈਪਿੰਗ ਆ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਅਟੈਚ ਕਰ ਸਕਦੇ ਹਾਂ। ਇਹਦੇ ਨਾਲ ਸਾਡਾ ਜਿਹੜਾ ਘੇਰਾ ਆ ਬਿਲਕੁਲ ਵੀ ਵੱਡਾ ਛੋਟਾ ਨਹੀਂ ਹੋਏਗਾ। ਬਹੁਤ ਹੀ ਪਰਫੈਕਟ ਜਿਹੜਾ ਸਾਡਾ ਘੇਰਾ ਆ ਬਣ ਕੇ ਰੈਡੀ ਹੋ ਜਾਏਗਾ। ਇਸ ਤਰੀਕੇ ਦੇ ਨਾਲ ਇੱਥੇ ਤੁਸੀਂ ਆਈਆਂ ਬਣਾ ਸਕਦੇ ਜੇ ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਪਾਈਪਿੰਗ ਜਿਹੜੀ ਹੈ ਵੇਖੋ ਲੱਗ ਕੇ ਤਿਆਰ ਹੋ ਗਈ ਹੈ, ਬਹੁਤ ਹੀ ਵਧੀਆ। ਇਸ ਤਰੀਕੇ ਦੇ ਨਾਲ ਤੁਸੀਂ ਆਪਣੀ ਪਾਈਪਿੰਗ ਅਟੈਚ ਕਰ ਸਕਦੇ ਹੋ। ਨਾਲ ਦੀ ਨਾਲ ਫੋਲਡ ਹੋ ਗਿਆ ਹੈ ਤੇ ਨਾਲ ਦੀ ਨਾਲ ਹੀ ਪਾਈਪਿੰਗ ਅਟੈਚ ਹੋ ਗਈ ਹੈ।